ਹਾਂਜੀ ਮਿੱਤਰੋ, ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਖੜੇ ਆ, ਪੀਲੀ ਬੰਗਾ ਹਨੂਮਾਨਗੜ੍ਹ ਦੇ ਵਿੱਚ ਤੁਹਾਨੂੰ ਮਿਲ ਜਾ ਕਰੂ ਹੁਣ ਚੂਰਨ ਜਿਹੜਾ ਵਜਨ ਘਟਾਉਣ ਵਾਲਾ, ਤੇ ਤੁਹਾਨੂੰ ਦਿਖਾ ਦਿੰਦੇ ਆ, ਇਹ ਵਾਲਾ ਗੁਰੂ ਚੂਰਨ ਹੈ ਤੇ ਰਜਿਸਟਰਡ ਚੂਰਨ ਹੈ। ਜੇ ਕਿਸੇ ਨੇ ਲੈਣਾ ਹਨੂਮਾਨਗੜ੍ਹ ਤੇ ਪੀਲੀ ਬੰਗਾ ਦੇ ਵਿੱਚ ਮਿਲ ਜੂਗਾ ਇਹ। ਤੇ ਬਾਈ, ਇਹ ਇੱਕ ਪੈਕਟ ਕਿੰਨਾ ਵਜਨ ਘਟਾ ਦਿੰਦਾ ਜੀ?
ਇਹ 3 ਤੋਂ 7 ਕਿਲੋ ਬਾਈ।
ਅੱਛਾ, ਕੋਈ ਸਾਈਡ ਇਫੈਕਟ ਬਈ ਇਹਦਾ?
ਜ਼ੀਰੋ ਬਾਈ, ਸਾਈਡ ਇਫੈਕਟ ਇਹਦਾ ਕੋਈ ਨਹੀਂ।
ਇਹਦੇ ਜਿਵੇਂ ਯੂਜ਼ ਕਰਦੇ ਹੋ, ਕਿਸ ਤਰ੍ਹਾਂ ਯੂਜ਼ ਕਰਦੇ ਹੋ?
ਇਹ ਬਾਈ ਜੀ, ਸ਼ਾਮ ਨੂੰ ਇੱਕ ਕੱਚ ਦੇ ਗਲਾਸ ਪਾਣੀ ਦਾ ਲੈ ਲਓ, ਉਹਦੇ ਵਿੱਚ ਇੱਕ ਚਮਚ ਚੂਰਨ ਭਿਉਂ ਕੇ ਰੱਖ ਦਿਓ, ਉਹ ਸਾਰੀ ਰਾਤ ਭਿੱਜਾ ਰਹੂ। ਸੁਬਾਹ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਇਹਨੂੰ ਖਾਲੀ ਪੇਟ ਪੀਣਾ ਬਾਈ ਜੀ। ਇਹਨੂੰ ਪੀਣ ਤੋਂ ਬਾਅਦ ਘੰਟਾ ਕੁਛ ਖਾਣਾ ਪੀਣਾ ਨਹੀਂ, ਤਲੀ ਚੀਜ਼ ਤੇ ਮਿੱਠੇ ਦਾ ਪਰਹੇਜ਼ ਆ। ਜਿਹੜਾ ਘੰਟਾ ਗੈਪ ਉਹਦੇ ਵਿੱਚ ਮਿਹਨਤ ਪ੍ਰੈਕਟਿਸ ਕਰੋ। ਹਾਂਜੀ, ਬਹੁਤ ਵਧੀਆ।
ਅੱਛਾ, ਪੂਰਾ ਫਰਕ ਪਾਉਂਦਾ ਬਈ?
ਪੂਰਾ ਫੁੱਲ ਫਰਕ ਬਾਈ।
ਤੇ ਬਈ ਇਹ ਹਨੂਮਾਨਗੜ੍ਹ ਜ਼ਿਲ੍ਹੇ, ਰਾਜਸਥਾਨ ਦੇ ਵਿੱਚ ਕਿੱਥੇ ਕਿੱਥੇ ਮਿਲ ਜੂ ਜੀ ਇਹ?
ਇਹ ਰਾਜਸਥਾਨ ਵਿੱਚ ਬਾਈ ਜੀ ਹਨੂਮਾਨਗੜ੍ਹ ਅੱਜ ਆਏ ਅਸੀਂ ਤੇ ਇੱਕ
ਗੰਗਾਨਗਰ ਦੇ ਵਿੱਚ, ਗੰਗਾਨਗਰ ਦੇ ਵਿੱਚ ਵੈਦ ਜੀ ਕੋਲ, ਹਨਾ?
ਹਾਂਜੀ, ਵੈਦ ਜੀ ਕੋਲ, ਹਾਂਜੀ।
ਤੇ ਇਹ ਜੇ ਇੱਥੋਂ ਮਤਲਬ ਪੀਲੀਆਂ ਮੰਗਾਂ ਵਾਲੇ ਤੇ ਹਨੂਮਾਨਗੜ੍ਹ ਵਾਲੇ?
ਹਨੂਮਾਨਗੜ੍ਹ ਜ਼ਿਲ੍ਹੇ ਵਾਲੇ ਸਾਰੇ ਆ ਜਾਣਗੇ ਕਵਰ ਬਾਈ, ਇਹ ਆਪ ਹੀ ਪਹੁੰਚਾਉਣਗੇ, ਆ ਕੇ ਉੱਤੇ ਫੋਨ ਕਰ ਦੇਣਾ ਅਸੀਂ।
ਜੇ ਇੱਥੋਂ ਆ ਕੇ ਲੈ ਕੇ ਜਾਣਾ, ਪਿੰਡ ਫਤਿਹਗੜ੍ਹ ਆ, ਹਨਾ?
ਹਾਂ, ਜੇ ਇੱਥੋਂ ਆ ਕੇ ਲੈ ਕੇ ਜਾਣਾ, ਪਿੰਡ ਫਤਿਹਗੜ੍ਹ ਆ।
ਫਤਿਹਗੜ੍ਹ ਪਿੰਡ ਹੈ।
ਫਤਿਹਗੜ੍ਹ ਪਿੰਡ।
ਤੇ 31 SSW।
31 SSW।
ਹਾਂ, ਇੱਥੇ ਆ ਕੇ ਤੁਸੀਂ ਲਿਜਾ ਸਕਦੇ ਹੋ ਜੀ। ਬਾਕੀ ਸਕਰੀਨ ਤੇ ਆਪਾਂ ਇਹਨਾਂ ਦਾ ਬਾਈਆਂ ਦਾ ਨੰਬਰ ਦਿੱਤਾ ਹਨੂਮਾਨਗੜ੍ਹ ਵਾਲੇ ਦਾ, ਉੱਪਰ ਚਾਰ ਤਿੰਨ ਨੰਬਰ ਆਪਣੇ ਨੇਗੇ, ਉਹਨਾਂ ਤੇ ਤੁਸੀਂ ਆਰਡਰ ਵੀ ਕਰ ਸਕਦੇ ਹੋ। ਧੰਨਵਾਦ ਜੀ।